ਪੰਜਾਬ ਪੁਲਿਸ ਮੁਰਦਾਬਾਦ।
ਮੇਰੀ ਗੱਲ ਨਾਲ ਸਹਿਮਤ ਹੋ ਤੇ ਦੱਸੋ, ਕੀਤਾ ਹੈ ਕਿ ਨਹੀਂ ਕੀਤਾ? ਇਹ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਸਿਆਸੀ ਅ, ਰੰਗਤਾਂ ਆਈਆਂ ਸੀ।
ਡੇਰਾ ਬਾਬਾ ਨਾਨਕ ਥਾਣੇ ਮੋਹਰੇ ਸ਼ਹਿਰ ਵਾਸੀਆਂ ਵੱਲੋਂ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਆਪ ਸਰਕਾਰ ਅਤੇ ਪੰਜਾਬ ਪੁਲਿਸ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਕੁਝ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਮੇਸ਼ੀ ਮਨਿਆਰੀ ਵਾਲੀ ਦੁਕਾਨ ਤੇ ਫਾਇਰਿੰਗ ਕੀਤੀ ਸੀ, ਜਿਸ ਨਾਲ ਮੇਸ਼ੀ ਵਾਲ-ਵਾਲ ਬਚ ਗਿਆ ਅਤੇ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਲਗਾਤਾਰ ਵਿਗੜ ਰਹੀ ਕਾਨੂੰਨ ਵਿਵਸਥਾ ਨੂੰ ਲੈ ਕੇ ਅੱਜ ਸ਼ਹਿਰ ਵਾਸੀਆਂ ਨੇ ਥਾਣੇ ਮੋਹਰੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਅਤੇ ਮੰਗ ਕੀਤੀ ਕਿ ਸ਼ਹਿਰ ਦੀ ਲਗਾਤਾਰ ਵਿਗੜ ਰਹੀ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਕੰਟਰੋਲ ਕੀਤਾ ਜਾਵੇ ਅਤੇ ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਰੋਕਿਆ ਜਾਵੇ। ਸ਼ਹਿਰ ਵਾਸੀਆਂ ਨੇ ਪੰਜਾਬ ਪੁਲਿਸ ਵਿਰੁੱਧ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ। ਦਿਖਾਉਂਦੇ ਤੁਹਾਨੂੰ ਖਾਸ ਰਿਪੋਰਟ।
ਦੁਕਾਨਦਾਰ ਭਰਾਵਾਂ ਨੂੰ ਰੋਟੀ ਸ਼ਾਮ ਨੂੰ ਮਸਾਂ ਹੀ ਨਸੀਬ ਹੁੰਦੀ ਆ ਤੇ ਡੇਰਾ ਬਾਬਾ ਨਾਨਕ ਬਾਰਡਰ ਏਰੀਆ, ਇੱਥੇ ਕਾਰੋਬਾਰ ਹੈ ਨਹੀਂ ਤੇ ਫਿਰੌਤੀਆਂ ਭਰਾਵੋ ਭਾਈ ਅਸੀਂ ਕਿੱਥੋਂ ਦਈਏ, ਕਿੱਥੋਂ ਅਸੀਂ ਲੱਖਾਂ ਰੁਪਈਏ ਦਈਏ, ਆਪਣੇ ਪਰਿਵਾਰ ਸਾਂਭੀਏ ਜਾਂ ਆਪਣੀਆਂ ਦੁਕਾਨਾਂ ਕਰੀਏ ਕਿ ਜਾਂ ਤੁਹਾਡੇ ਲਈ ਪੈਸੇ ਦਈਏ। ਰਾਤੀ ਜਿਹੜਾ ਕੰਮ ਹੋਇਆ, ਪਿਛਲੇ ਤਿੰਨ ਮਹੀਨਿਆਂ ਵਿੱਚ ਦੋ ਅ, ਘਟਨਾਵਾਂ ਹੋ ਗਈਆਂ ਵਾ। ਬੇਦੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ, ਰਾਤੀ ਮੇਸ਼ੀ ਭਾਜੀ ਦੇ ਅ, ਮੁੰਡੇ ਦੇ ਉੱਥੇ ਗੋਲੀ ਚੱਲੀ ਆ। ਬੜਾ ਮਾੜਾ ਕੰਮ ਆ। ਅਸੀਂ ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬ ਤੇ ਆਪਣੇ ਡੀਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ, ਕਿਉਂਕਿ ਦੁਕਾਨਦਾਰ ਜਿਹੜੇ ਨੇ ਭਰਾ ਸਾਡੇ, ਇਹਨਾਂ ਕੋ ਕੋਈ ਇੰਨਾ ਪੈਸਾ, ਇੰਨਾ ਦੌਲਤਮੰਦ ਨਹੀਂ ਹੈਗੇ। ਇਲਾਕੇ ਦੀ ਜਨਸੰਖਿਆ ਵੇਖ ਲਓ ਕਿੰਨੀ ਕੁ ਆ, ਇੱਧਰ ਚੱਲ ਜਾਓ ਤੇ ਇੱਧਰੋਂ ਹੈ ਹੀ ਨਹੀਂ ਕੁਝ ਵੀ।
ਵਪਾਰ ਮੰਡਲ ਵੱਲੋਂ ਕੀ ਮੰਗ ਕਰਦੇ ਤੁਸੀਂ?
ਵਪਾਰ ਮੰਡਲ ਵੱਲੋਂ ਮੰਗ ਇਹੋ ਹੀ ਆ ਵੀ ਦੁਕਾਨਦਾਰਾਂ ਦੀ ਸੁਰੱਖਿਆ ਯਕੀਨੀ ਬਣਾਇਆ ਜਾਏ। ਤੇ ਮੇਰੀ ਗੱਲ ਦਾ ਗੁੱਸਾ ਕੋਈ ਨਹੀਂ, ਜਿਹੜੀ ਗੱਲ ਮੈਂ ਕਰਨ ਲੱਗਿਆ ਸਾਰੇ ਚੈਨਲਾਂ ਤੇ ਚਲਾ ਦਿਓ। ਆਉਂਦੇ ਚਾਰ ਪੰਜ ਸਾਲ ਵਿੱਚ ਜੇ ਸਾਡੇ ਦੁਕਾਨਦਾਰਾਂ ਦੀ ਆਉਣ ਵਾਲੇ ਦਿਨਾਂ ਵਿੱਚ ਸੁਰੱਖਿਆ ਯਕੀਨੀ ਨਹੀਂ ਹੋਈ ਤੇ ਅਸੀਂ ਚੋਣਾਂ ਦਾ, ਜਿੰਨੀਆਂ ਚੋਣਾਂ ਆਉਣੀਆਂ ਥੱਲਿਓਂ ਲੈ ਕੇ ਤੇ ਉੱਪਰ ਤੱਕ, ਡੇਰਾ ਬਾਬਾ ਨਾਨਕ ਦੇ ਨਿਵਾਸੀ ਸਾਰੀਆਂ ਚੋਣਾਂ ਦਾ ਹੀ ਬਾਈਕਾਟ ਕਰਨਗੇ।
ਲਾਅ ਐਂਡ ਆਰਡਰ ਨੂੰ ਕਿੱਦਾਂ ਵੇਖਦੇ?
ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਆ, ਜਿਹੜਾ ਤਿੰਨ ਮਹੀਨਿਆਂ ਦੇ ਵਿੱਚ ਹੋ ਗਈ ਆ। ਅਸੀਂ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕੀਤਾ ਜਾਵੇ ਤੇ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ।
ਡੇਰਾ ਬਾਬਾ ਨਾਨਕ ਦੇ ਵਿੱਚ ਜੋ ਲੋਕਾਂ ਦੇ ਵਿੱਚ ਮਨ 'ਚ ਡਰ, ਉਹ ਸੱਚਾ ਵੀ ਆ, ਕਿਉਂਕਿ ਤੀਸਰੀ ਵਾਰਦਾਤ ਤੇ ਡੇਰਾ ਬਾਬਾ ਨਾਨਕ 'ਚ ਹੋ ਗਈ ਆ। ਪਹਿਲੀ ਵਾਰਦਾਤ ਤੇ ਵੀ ਲੋਕੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੇ ਜਾਗ ਜਾਏਗਾ, ਦੂਸਰੀ ਵਾਰਦਾਤ ਤੇ ਵੀ ਲੋਕੀ ਬੋਲੇ ਵੀ ਸ਼ਾਇਦ ਪੁਲਿਸ ਪ੍ਰਸ਼ਾਸਨ ਆਪੇ ਜਾਗ ਜਾਏਗਾ, ਹੁਣ ਤੀਸਰੀ ਵੀ ਹੋ ਗਈ ਆ। ਲੱਗਦਾ ਨਹੀਂ ਆ ਵੀ ਜਾਗਣਾ, ਕਿਉਂਕਿ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਘੱਟੋ ਘੱਟ ਪੰਜ ਸੱਤ ਦਸ ਬੰਦਿਆਂ ਦੀ ਗਸ਼ਤ ਤੇ ਹੋਏ ਡੇਲੀ ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਲੋਕ ਜਿਹੜਾ ਕੋਈ ਸ਼ਰਾਰਤੀ ਅਨਸਰ ਨੂੰ ਡਰ ਹੋਏ ਕਿ ਵੀ ਬਾਜ਼ਾਰ 'ਚ ਪੁਲਿਸ ਆ, ਪਰ ਇਹਨਾਂ ਵੱਲੋਂ ਕੋਈ ਐਸਾ ਆਸ਼ਵਾਸਨ ਨਹੀਂ। ਅਸੀਂ ਅੱਜ ਵੀ ਇਹਨਾਂ ਕੋਲ ਇਹੀ ਲੈਣਾ ਕਿ ਤੁਸੀਂ ਸਾਨੂੰ ਸੁਰੱਖਿਆ ਦੀ ਜ਼ਿੰਮੇਵਾਰੀ ਦਿਓਗੇ ਕਿ ਨਹੀਂ ਦਿਓਗੇ? ਜੇ ਨਹੀਂ ਦਿਓਗੇ ਤੇ ਜਾਂ ਸਾਨੂੰ ਜਵਾਬ ਦੇ ਦਿਓਗੇ ਵੀ ਅਸੀਂ ਨਹੀਂ ਦੇਣੀ, ਫਿਰ ਲੋਕੀ ਆਪਣਾ ਆਪ ਆਪ ਹੀ ਵੇਖਣ, ਫਿਰ ਤੁਹਾਡੇ ਕੋਲ ਮੰਗ ਹੀ ਨਾ ਕਰੀਏ। ਤੇ ਹੁਣ ਬੇਨਤੀ ਇਹੋ ਹੀ ਆ ਵੀ ਪੁਲਿਸ ਨੂੰ ਜਾਂ ਤੇ ਆਪਣੇ ਤੇ ਤੁਸੀਂ ਕਰ ਲਈ, ਠੀਕ ਆ, ਤੁਸੀਂ ਆਪਣੀ ਸਿਕਿਉਰਿਟੀ ਕਰ ਲਈ ਆ, ਕੋਈ ਗੱਲ ਨਹੀਂ, ਕਰਨੀ ਚਾਹੀਦੀ ਆ।
ਮਸਲਾ ਇਹ ਆ ਵੀ ਇੱਥੇ ਤੀਜੀ ਵਾਰਦਾਤ ਹੋਈ ਆ ਰਮੇਸ਼ ਚੰਦ ਦੀ ਮਨਿਆਰੀ ਦੀ ਦੁਕਾਨ ਤੇ। ਪਹਿਲੀ ਵਾਰਦਾਤ ਹੋਈ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਆ। ਉਸ ਤੋਂ ਬਾਅਦ ਬੇਦੀ ਮੈਡੀਕਲ ਸਟੋਰ ਤੇ ਹਮਲਾ ਹੋਇਆ, ਉਹਨੂੰ ਗੋਲੀ ਵੱਜੀ ਆ। ਤੀਜੀ ਵਾਰਦਾਤ ਇਹ ਰਾਤੀ ਹੋਈ ਆ ਸਾਢੇ ਛੇ ਵਜੇ। ਪੁਲਿਸ ਸੁੱਤੀ ਦੀ ਆ, ਪੁਲਿਸ ਕੋਈ ਕੰਮ ਨਹੀਂ ਕਰਨ ਦੀ, ਕੋਈ ਬਾਜ਼ਾਰ 'ਚ ਗਸ਼ਤ ਨਹੀਂ, ਜਿਹੜੇ ਦੁਕਾਨਦਾਰ ਨੇ ਅਣਸੁਰੱਖਿਅਤ ਨੇ। ਤੇ ਇਸ ਦੇ ਰੋਸ ਵਜੋਂ ਅਸਾਂ ਅੱਜ ਬਾਜ਼ਾਰ ਡੇਰਾ ਬਾਬਾ ਨਾਨਕ ਸਾਰੇ ਦੁਕਾਨਦਾਰਾਂ ਨੇ, ਸਾਰਾ ਡੇਰਾ ਨਿਵਾਸੀਆਂ ਨੇ ਸਹਿਯੋਗ ਦੇ ਕੇ ਬੰਦ ਕੀਤਾ ਵਾ।
ਲੋਕਾਂ ਨੇ ਧਰਨਾ ਦਿੱਤਾ ਹੈ।
ਸਰ ਨੇ ਦੋ ਮਹੀਨੇ ਪਹਿਲਾਂ ਵੀ ਮੀਟਿੰਗ 'ਚ ਕਿਹਾ ਸੀ ਕਿ ਬਾਜ਼ਾਰ 'ਚ ਗਸ਼ਤ ਹੋਏਗੀ, ਨਾਕੇ।
ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਹੈ, ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਹੈ ਕਾਰਵਾਈ, ਬਟ ਲੇਕਿਨ ਇਸ ਮੁਕ- ਇਹਦੇ ਵਿੱਚ ਮੁਕੱਦਮਾ ਦਰਜ ਹੈ ਆਲਰੇਡੀ, ਤਿੰਨ ਦੋਸ਼ੀ ਅਰੈਸਟ ਨੇ।
ਜੀ ਜੀ
ਰਾਤੀ ਜਿਹੜੀ ਵਾਰਦਾਤ ਕਰ ਰਹੇ ਦੱਸ ਰਹੇ ਨੇ ਵੀ ਸਾਡੇ ਇੱਥੇ ਗੋਲੀ ਚੱਲੀ ਹੈ, ਉਹ ਵੀ ਅਸੀਂ ਟਰੇਸ ਕਰ ਰਹੇ ਹਾਂ ਜਲਦੀ ਤੇ ਔਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਸਾਰੀਆਂ, ਅਸੀਂ ਜਲਦੀ ਟਰੇਸ ਕਰ ਰਹੇ ਹਾਂ ਇਹਨੂੰ ਵਾਰਦਾਤ।
ਜੀ ਜੀ
ਸਰ, ਉਹਨਾਂ ਨੂੰ ਕੁਝ ਮੰਗਾਂ ਵੀ ਨੇ ਨਾਕਿਆਂ ਨੂੰ ਲੈ ਕੇ।
ਨਾਕੇ ਜਿਹੜੇ ਲੱਗਦੇ ਨੇ ਉਹ ਥੋੜਾ ਜਿਹਾ, ਜਿਸ ਤਰ੍ਹਾਂ ਹੁਣ ਸਾਡਾ ਇੱਕ ਨਾਕਾ H D F C bank ਦੇ ਕੋਲ ਹੈ, ਉਹ ਵੀ ਉੱਥੇ ਚਾਹੀਦਾ ਜ਼ਰੂਰੀ ਆ। ਇੱਕ ਨਾਕਾ ਉਹ ਕਹਿੰਦੇ ਨੇ ਸਾਨੂੰ ਬਾਜ਼ਾਰ ਦੇ ਵਿੱਚ ਚਾਹੀਦਾ, ਉਹ ਵੀ ਅਸੀਂ ਸ਼ੁਰੂ ਕਰਵਾ ਦੇ ਰਹੇ ਹਾਂ, ਕਿਉਂਕਿ ਜਿਹੜਾ ਚੌਂਕ 'ਚ ਨਾਕਾ ਉਹਨੂੰ ਬਾਜ਼ਾਰ ਸ਼ਿਫਟ ਕਰ ਦਿੰਦੇ ਹਾਂ। ਕੋਈ ਇਹੋ ਜਿਹੀ ਨਾਕਿਆਂ ਦੀ ਫੋਰਸ ਦੀ ਕੋਈ ਕਮੀ ਨਹੀਂ ਆ, ਨਾਕੇ ਲਾਵਾਂਗੇ ਔਰ ਪੈਟਰੋਲਿੰਗ ਵੀ ਪੂਰੀ ਚੱਲੇਗੀ। ਪੀ ਸੀ ਆਰ ਦੀ ਪੈਟਰੋਲਿੰਗ ਦੀ ਮੰਗ ਕੀਤੀ, ਉਹ ਵੀ ਸ਼ੁਰੂ ਕਰਾ ਦਿੰਦੇ ਆ। ਪਹਿਲੇ ਵੀ ਚੱਲਦੀ ਆ, ਹੋਰ ਵਧਾ ਦਿੰਦੇ ਥੋੜੀ ਇਹਨਾਂ ਦੀ।
ਧਰਨੇ ਨੂੰ ਕੀ ਆਸ਼ਵਾਸਨ ਦਵਾਇਆ ਜੀ?
ਧਰਨਾ ਤੇ ਇਹ ਕਹਿ ਰਹੇ ਵੀ ਸਾਨੂੰ ਵੈਪਨ ਲਾਇਸੈਂਸ ਚਾਹੀਦੇ ਨੇ। ਉਹ ਜਿਹੜੀਆਂ ਜਿਹੜੇ ਦੁਕਾਨਦਾਰਾਂ ਨੂੰ ਵੈਪਨ ਲਾਇਸੈਂਸ ਦੀ ਲੋੜ ਹੈ, ਉਹ ਫਾਰਮੈਲਿਟੀਆਂ ਪੂਰੀਆਂ ਕਰਨ ਆਪਣੀਆਂ ਤੇ ਇਹਨਾਂ ਨੂੰ ਵੈਪਨ ਲਾਇਸੈਂਸ ਵੀ ਇਸ਼ੂ ਹੋ ਜਾਣਗੇ।
ਸਰ ਕਹਿ ਰਹੇ ਅੱਜ ਵੀ ਕਾਲਾਂ ਆ ਰਹੀਆਂ ਨੇ ਉਹਨਾਂ ਨੂੰ। ਸਰ ਕਹਿ ਰਹੇ ਅੱਜ ਵੀ ਕਾਲਾਂ ਆ ਰਹੀਆਂ ਨੇ ਜੀ ਫਿਰ ਨੰਬਰਾਂ ਤੋਂ।